ਅਜਿਹੀ ਘਟਨਾ Punjab ਵਿੱਚ ਵਾਪਰੀ ਛੱਬੀ ਜਨਵਰੀ ਵਾਲੇ ਦਿਨ ਕਿ ਜਿਹੜੇ ਬੀ ਆਰ ਅੰਬੇਦਕਰ ਜੀ ਦੇ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਜੀ ਇੱਕ ਸਿਰਫਿਰੇ ਵਿਅਕਤੀ ਵੱਲੋਂ। ਕੀ ਕਾਰਨ ਬਣੇ, ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ, ਇਹਦੇ ਬਾਰੇ ਤੁਹਾਨੂੰ ਹੁਣ ਅਸੀਂ ਇਸ ਸੈਗਮੈਂਟ ਦੇ ਵਿੱਚ ਜਾਣਕਾਰੀ ਦੇਵਾਂਗੇ। ਸੋ ਨਿੰਦਰ ਘਗਿਆਣਵੀ ਜੀ, ਸਵਾਗਤ ਹੈ ਤੁਹਾਡਾ।
ਹਾਂਜੀ ਹਾਂਜੀ ਗੁਰਭੇਜ ਜੀ, ਸਤਿ ਸ੍ਰੀ ਅਕਾਲ। ਔਰ ਸਾਡੇ ਸਾਰੇ ਗਾਉਂਦਾ Punjab ਸੁਣ ਰਹੇ ਦੂਰ ਦਰੇਡੇ ਬੈਠੇ ਸਾਰੇ ਦੋਸਤਾਂ ਨੂੰ। ਔਰ ਇਹ ਬਹੁਤ ਮੰਦਭਾਗੀ ਘਟਨਾ ਹੈ ਤੇ ਕੱਲ ਵਾਪਰੀ ਹੈ ਔਰ ਅੱਜ ਅਖਬਾਰਾਂ ਨਹੀਂ ਆਈਆਂ ਤੇ ਸੋਸ਼ਲ ਮੀਡੀਆ ਤੇ ਹੋਰ ਟੀਵੀ ਚੈਨਲਾਂ ਤੇ ਇਹ ਖਬਰ ਉਦੋਂ ਤੋਂ ਹੀ ਫੈਲੀ ਹੋਈ ਹੈ ਜਦੋਂ ਇਹ ਵਾਪਰੀ ਹੈ, ਕੱਲ ਤੋਂ ਹੀ।
ਜੀ।
ਇਸ ਖਬਰ ਨੇ Punjab ਦੇ ਵਿੱਚ ਅਰਾਜਕਤਾ, ਮਤਲਬ ਹੁਣ ਦੇਖੋ ਵੱਖ-ਵੱਖ ਸ਼ਕਤੀਆਂ ਜ਼ੋਰ ਲਾ ਰਹੀਆਂ ਕਿ Punjab ਦਾ ਮਾਹੌਲ ਖਤਮ ਹੋਵੇ। ਉਹ ਸ਼ਕਤੀਆਂ ਕੌਣ ਨੇ, ਕਿੱਥੋਂ ਪੈਦਾ ਹੁੰਦੀਆਂ ਨੇ, ਉਹ ਤੁਸੀਂ ਸਾਰੇ ਬੈਠੇ ਜਾਣਦੇ ਹੋ। ਔਰ ਇਹ ਜਿਹੜੀ ਇੱਕ ਨਵੀਂ,
ਜੀ, ਤਾਂ ਆਪਾਂ ਇਹ ਘਟਨਾ ਤੇ ਨਿੰਦਰ ਜੀ ਫੋਕਸ ਰੱਖਣਾ ਚਾਹੁੰਦੇ ਕਿ ਇਹ ਜਿਹੜੀ ਮੰਨ ਲਈਏ ਮੂਰਤੀ ਨਾਲ ਛੇੜਛਾੜ ਕੀਤਾ ਗਿਆ ਜੀ, ਕੋਈ ਭੰਨ ਤੋੜ ਕੀਤੀ ਗਈ ਹੈ, ਇਹ ਕੌਣ ਹੈ ਤੇ ਕਿੱਥੋਂ ਦਾ ਇਹ ਵਿਅਕਤੀ ਹੈ ਜੀ?
ਬਿਲਕੁਲ ਤੁਸੀਂ ਗੁਰਭੇਜ ਜੀ, ਮੈਂ ਤੁਹਾਨੂੰ ਦੱਸਦਾ ਕਿ ਅੰਮ੍ਰਿਤਸਰ ਸ਼ਹਿਰ ਇੱਕ ਪਵਿੱਤਰ ਸ਼ਹਿਰ ਹੈ ਸਾਡਾ, ਸਾਰੀ ਦੁਨੀਆ ਦਾ ਮੰਨਿਆ ਹੋਇਆ।
ਜੀ।
ਇੱਥੇ ਹੀ ਆ ਕੇ ਕਿਉਂ ਕੀਤੀ, ਵੱਡਾ ਸਵਾਲ ਹੈ। ਹੋਰ ਥਾਵਾਂ ਤੇ ਵੀ ਬਾਬਾ ਅੰਬੇਦਕਰ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਤੇ ਗਣਤੰਤਰ ਦਾ ਦਿਵਸ ਦਾ ਮੌਕਾ ਹੋਵੇ, ਜਦੋਂ ਬਾਬਾ ਜੀ ਨੇ ਸਾਡਾ ਸੰਵਿਧਾਨ ਲਿਖਿਆ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਸਾਡਾ ਇਹ ਸਾਰਾ ਕੁਝ ਹੋਇਆ, ਉਹਨਾਂ ਦੀ ਮੂਰਤੀ ਤੋੜੀ ਜਾਵੇ ਤਾਂ ਇਹ ਮਾ ਜਿਹੜਾ ਨਾ ਮਾਲਾ ਪਾਉਣ ਵਾਸਤੇ ਪੌੜੀਆਂ ਲੱਗਦੀਆਂ ਥੱਲਿਓਂ ਤਾਂਹ ਨੂੰ ਜਾਂਦੀਆਂ, ਉੱਥੇ ਪਤਵੰਤੇ ਵੀ ਆਈ ਪੀ, D C, S S P ਜਾਂ ਹੋਰ ਤੇਰੇ ਮੇਰੇ ਵਰਗੇ ਜਾ ਕੇ ਉੱਥੋਂ ਦੀ ਚੜਿਆ ਤੇ ਚੜ੍ਹ ਕੇ ਹਥੌੜੇ ਨਾਲ ਅੱਠ ਵਾਰੀ ਉਹਨੇ ਉੱਤੇ ਮਾਰੇ, ਹਥੌੜੇ ਮਾਰੇ।
ਜੀ ਹੂੰ ਹੂੰ ਜੀ।
ਤੇ ਉਸ ਤੋਂ ਬਾਅਦ ਉੱਥੇ ਬੜੇ ਲੋਕ ਸੀ, ਉਹ ਤੁਸੀਂ ਅੱਗੇ ਸਵਾਲ ਕਰੋਗੇ ਮੈਂ ਦੱਸੂਗਾ ਵੀ ਉਹਨਾਂ ਨੇ ਕੀ ਕਿਹਾ ਉਹਨੂੰ ਵੀ ਤੂੰ ਕੀ ਕਰਦਾ, ਤੇ ਮਾਹੌਲ ਤਾਂ ਗਰਮ ਹੋਣਾ ਹੀ ਸੀ।
ਜੀ।
ਹੁਣ ਐਟ ਪ੍ਰੈਜ਼ੈਂਟ ਸਿਚੁਏਸ਼ਨ ਅੰਮ੍ਰਿਤਸਰ ਸਾਹਿਬ 'ਚ ਤੈਨਾਤ ਬਹੁਤ ਭਾਰੀ ਸੁਰੱਖਿਆ ਤੇ ਬਹੁਤ ਜ਼ਿਆਦਾ ਰੋਸ ਹੈ ਦਲਿਤ ਭਾਈਚਾਰੇ ਦੇ ਵਿੱਚ ਕਿ ਇਹ ਕਿਉਂ ਕੀਤਾ ਗਿਆ।
ਜੀ ਜੀ ਨਿੰਦਰ ਜੀ, ਜਿੱਥੇ ਆਪਾਂ ਇਹਦੇ ਬਾਰੇ ਗੱਲਬਾਤ ਅੱਗੇ ਚੱਲ ਕੇ ਸਾਰੀ ਡਿਟੇਲ ਦੇ ਵਿੱਚ ਕਰਾਂਗੇ, ਉਹ ਸਭ ਤੋਂ ਪਹਿਲਾਂ ਕੁਝ ਸਵਾਲ ਨੇ ਜੀ ਜਿਹੜੇ ਇਸ ਘਟਨਾ ਦੇ ਸੰਬੰਧ ਦੇ ਵਿੱਚ ਤੁਹਾਡੇ ਨਾਲ ਅਸੀਂ ਡਾਇਰੈਕਟਲੀ ਕਰਨਾ ਚਾਹਾਂਗੇ, ਕਿਉਂਕਿ ਟੂ the point ਜਾਣਕਾਰੀ ਹੋ ਸਕੇ ਜੀ ਜਿਹੜਾ ਕਿਵੇਂ ਇਹ ਘਟਨਾ ਵਾਪਰੀ, ਇਹ ਕਿਹੜੇ ਏਰੀਏ ਦੇ ਵਿੱਚ ਜਿਹੜਾ ਇਹ ਬੁੱਤ ਲੱਗਿਆ ਹੋਇਆ ਸੀ, ਇਹ ਮੂਰਤੀ ਲੱਗੀ ਹੋਈ ਸੀ ਅੰਮ੍ਰਿਤਸਰ ਸਾਹਿਬ ਦੇ ਜੀ?
ਤੇ ਅੱਜ ਹੂੰ ਹੂੰ ਦੇਖੋ ਇਹ ਜਿਹੜਾ ਏਰੀਆ ਹੈ ਨਾ, ਇਹ ਬੜਾ ਪੌਸ਼ ਏਰੀਆ ਹੈ ਅੰਮ੍ਰਿਤਸਰ ਸਾਹਿਬ ਦਾ, ਔਰ ਉਸ ਪੌਸ਼ ਏਰੀਆ ਦੇ ਵਿੱਚ ਇਹਨੂੰ ਕਹਿੰਦੇ ਆ ਮਾਲ ਰੋਡ ਜਾਂ ਕਹਿੰਦੇ ਹੈਰੀਟੇਜ ਸਟਰੀਟ।
ਜੀ।
ਅੰਮ੍ਰਿਤਸਰ ਸਾਹਿਬ ਦੀ ਜਿਹੜੀ ਹੈਰੀਟੇਜ ਸਟਰੀਟ ਹੈ ਉੱਥੇ ਉਹਨਾਂ ਦਾ ਬੁੱਤ ਲੱਗਾ ਹੈ, ਸਾਰੀ ਦੁਨੀਆ ਵੇਂਹਦੀ ਹੈ। ਤੇ ਉੱਥੋਂ ਪੁਲਿਸ ਸਟੇਸ਼ਨ ਜਿਹੜਾ ਹੈ ਗੁਰਭੇਜ ਜੀ, ਹੈਰੀਟੇਜ ਸਟਰੀਟ ਤੋਂ ਪੁਲਿਸ ਸਟੇਸ਼ਨ ਲਗਭਗ ਇੱਕ ਸੌ ਪੰਜਾਹ ਮੀਟਰ ਦੂਰੀ ਤੇ ਹੈ, ਦੂਰ ਨਹੀਂ ਹੈ ਬਾਹਲਾ।
ਜੀ।
ਤੇ ਉੱਥੇ ਇਹ ਘਟਨਾ ਵਾਪਰੀ।
ਜੇ ਇੱਕ ਸੌ ਪੰਜਾਹ ਮੀਟਰ ਤੇ ਹੀ ਤੁਸੀਂ ਕਹਿ ਰਹੇ ਹੋ ਤਾਂ ਇਹਦਾ ਮਤਲਬ ਇਹ ਵੀ ਹੈ ਕਿ ਛੱਬੀ ਜਨਵਰੀ ਹੋਵੇ ਤਾਂ ਸਰਵੇਲੈਂਸ ਤਾਂ ਸੁਭਾਵਿਕ ਹੈ ਕਿ ਹੁੰਦੀ ਹੁੰਦੀ ਆ, ਪਰ ਇਹੋ ਜਿਹੀ ਘਟਨਾ ਵਾਪਰ ਗਈ।
ਜੀ ਜੀ
ਅਗਲਾ ਸਵਾਲ ਹੈ ਜਿਹੜਾ ਨਿੰਦਰ ਜੀ ਆਪ ਜੀ ਨੂੰ ਸਾਡੇ ਵੱਲੋਂ ਕੀਤਾ ਜਾਣਾ ਹੈ ਕਿ ਵਿਅਕਤੀ ਦੀ ਕੋਈ ਆਇਡੈਂਟੀਫਿਕੇਸ਼ਨ ਹੋਈ ਹੈ ਜੀ?
ਬਿਲਕੁਲ ਹੋਈ ਹੈ। ਇਹ ਆਕਾਸ਼ ਦੀ, ਆਕਾਸ਼ ਕਹਿੰਦੇ ਆ ਇਹਨੂੰ, ਆਕਾਸ਼ਦੀਪ ਵੀ ਕਹਿ ਦਿੰਦੇ ਆ। ਧਰਮਕੋਟ ਕਸਬਾ ਤੁਸੀਂ ਸਾਰੇ ਜਾਣਦੇ ਹੋ। ਸੌਰੀ, ਮੌਸਮ ਇਸ ਤਰ੍ਹਾਂ ਦਾ ਹੋ ਗਿਆ Punjab.
ਜੀ, ਸਿਹਤ ਦਾ ਨਿੰਦਰ ਜੀ ਅਸੀਂ ਤੁਹਾਨੂੰ ਕਵਾਂਗੇ ਕਿ ਸਿਹਤ ਦਾ ਜ਼ਰੂਰ ਖਿਆਲ ਰੱਖਿਆ ਜਾਵੇ
ਧਰਮਕੋਟ, ਸੌਰੀ ਸੌਰੀ ਹਾਂ, ਆਕਾਸ਼ਦੀਪ ਇਹਦਾ ਨਾਂ ਹੈ, ਆਕਾਸ਼ ਆਕਾਸ਼ ਕਹਿੰਦੇ ਆ।
ਜੀ।
ਤੇ ਇਹ ਧਰਮਕੋਟ ਇਹਨਾਂ ਦਾ ਇਲਾਕਾ ਹੈ ਤੇ ਮੋਗਾ ਜ਼ਿਲ੍ਹਾ ਪੈਂਦਾ। ਤੇ ਇਹਦੀ ਮਾਂ ਨੂੰ ਅੱਜ ਪੱਤਰਕਾਰਾਂ ਨੇ ਪੁੱਛਿਆ, ਉਹਦੀ ਮਾਂ ਨੇ ਕੀ ਕਿਹਾ ਉਹ ਅੱਗੇ ਤੁਸੀਂ ਸਵਾਲ ਕਰੋਗੇ ਮੈਂ ਦੱਸੂਗਾ।
ਜੀ
ਤੇ ਇਸ ਤਰ੍ਹਾਂ ਦਾ ਇਹ ਮਤਲਬ ਮੋਗੇ ਨਾਲ ਸੰਬੰਧਿਤ ਬੰਦਾ ਹੈ।
ਜੀ ਜੀ ਤੇ ਨਾਲ ਦੀ ਨਾਲ ਮੈਂ ਦੱਸ ਦਿਆਂ ਸਾਡੇ ਪਰਿਵਾਰਾਂ ਨੂੰ ਕਿ ਇਹ ਕਲਿੱਪ ਤੁਹਾਡੇ ਨਾਲ ਆਜੋ ਸਾਂਝੀ ਕਰਦੇ ਹਾਂ ਜੀ ਕਿ ਕੀ ਵਾਪਰਿਆ ਇਹ, ਤੁਹਾਨੂੰ ਬੈਟਰ ਅੰਡਰਸਟੈਂਡਿੰਗ ਹੋ ਸਕੇ ਜੀ ਕਿ ਕਿਸ ਤਰ੍ਹਾਂ ਇਹ ਲੋਕ ਨੇ ਜਿਹੜੇ ਬਿਨਾਂ ਗੱਲ ਤੋਂ, ਕਿਉਂਕਿ ਨਿੰਦਰ ਜੀ ਮੈਨੂੰ ਇਹ ਲੱਗਦਾ ਹੁੰਦਾ ਅੱਗੇ ਚੱਲ ਕੇ ਮੈਂ ਇੱਕ ਕਲੋਜ਼ਿੰਗ ਰਿਮਾਰਕ ਵੀ ਦਊਂਗਾ ਵੀ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਕੁਝ ਮਤਲਬ ਕਿ ਤੁਹਾਨੂੰ ਕੁਝ ਮਿਲਦਾ ਨਹੀਂ ਹੁੰਦਾ।
ਜੀ
ਤੁਸੀਂ ਇੰਨਾ ਜ਼ਰੂਰ ਕਰ ਲੈਂਦੇ ਹੋ ਕਿ ਆਪਦੀ ਜਿਹੜੀ ਸੁਖਾਲੀ ਚੱਲ ਰਹੀ ਜ਼ਿੰਦਗੀ ਹੈ, ਸ਼ਾਂਤੀਮਈ ਜਿਹੜਾ ਤੁਸੀਂ ਜੀਵਨ ਕੱਟ ਸਕਦੇ ਹੁੰਦੇ ਹੋ, ਉਹਨੂੰ ਨਵੀਆਂ ਮੁਸ਼ਕਲਾਂ ਦੇ ਵਿੱਚ ਪਾ ਲੈਂਦੇ ਹੋ ਤੇ ਗੱਲ ਐਂਡ ਤੇ ਜਾ ਕੇ ਕੁਝ ਵੀ ਨਹੀਂ ਨਿਕਲਦੀ।
ਜੀ ਹਾਂ ਜੀ ਜੀ
ਸੋ ਅਗਲਾ ਸਵਾਲ ਨਿੰਦਰ ਜੀ ਤੁਹਾਡੇ ਤੋਂ ਅਸੀਂ ਜਾਣਨਾ ਚਾਹੁੰਦੇ ਹਾਂ ਜਿਹੜਾ ਕਿ ਜੀ ਸੋ ਇਹਨਾਂ ਦੀ ਮਾਤਾ ਵੱਲੋਂ ਕੀ ਕਿਹਾ ਗਿਆ ਜੀ ਜਦੋਂ ਇਹ ਇਹਨਾਂ ਦੀ ਮਾਤਾ ਨੂੰ ਸਵਾਲ ਕੀਤੇ ਗਏ ਨੇ?
ਸਰ, ਹਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਗੁਰਭੇਜ। ਘਟਨਾ ਤਾਂ ਵਾਪਰੀ ਅੰਮ੍ਰਿਤਸਰ ਸਾਹਿਬ 'ਚ ਤੇ ਇਹਦਾ ਸੇਕ Punjab ਤੋਂ ਲੈ ਕੇ ਮਹਾਰਾਸ਼ਟਰ 'ਚ ਚਲਾ ਗਿਆ।
ਜੀ
ਮਹਾਰਾਸ਼ਟਰ ਪ੍ਰਾਂਤ ਦੇ ਵਿੱਚ ਮੈਂ ਜਿੱਥੇ ਰਿਹਾ ਇੱਕ ਸਾਲ ਵਾਰਦਾ ਯੂਨੀਵਰਸਿਟੀ 'ਚ, ਉੱਥੇ ਇਹਨਾਂ ਨੂੰ ਡਾਕਟਰ ਅੰਬੇਦਕਰ ਦੇ ਨਾਂ ਤੇ ਚੇਅਰ ਹੈ, ਇਹਨਾਂ ਦਾ ਇੱਕ ਬਹੁਤ ਵੱਡਾ ਬੁੱਤ ਹੈ ਉੱਥੇ, ਇਹਨਾਂ ਦੇ ਨਾਂ ਤੇ ਸੰਸਥਾਨ ਨੇ ਔਰ ਲੋਕ ਪੂਜਦੇ ਨੇ, ਉਹਨੂੰ ਸਤਿਕਾਰ ਕਰਦੇ ਨੇ।
ਜੀ
ਇਹਨਾਂ ਦੀ ਮਾਂ ਜਿਹੜੀ ਇਹ ਦੋਸ਼ੀ ਦੀ ਹੈ ਨਾ, ਆਕਾਸ਼ ਦੀ, ਇਹਦੀ ਮਾਂ ਨੂੰ ਅੱਜ ਪੱਤਰਕਾਰਾਂ ਨੇ ਬੜਾ ਰੋਈ।
ਜੀ,
ਉਹ ਕਹਿੰਦੀ ਵੀ ਤਿੰਨ ਸਾਲ ਹੋ ਗਏ ਇਹ ਮੁੰਡਾ ਦੁਬਈ ਵਗੈਰਾ ਉਧਰ ਚਲਾ ਗਿਆ, ਸਾਨੂੰ ਸੀ ਵੀ ਇਹ ਕੁਛ ਦੇਊ ਭੇਜੂ, ਇਹਨੇ ਕੁਛ ਨਹੀਂ ਘੱਲਿਆ ਭੇਜਿਆ।
ਹੂੰ ਹੂੰ ਜੀ,
ਤੇ ਇਹ ਤਾਂ ਸਾਨੂੰ ਕਹਿੰਦਾ ਸੀ ਵੀ ਮੇਰਾ ਭਰਾ, ਮੇਰੇ ਭਰਾ ਮਰ ਜਾਣ, ਮਾਂ ਮਰ ਜੇ, ਮੈਂ ਤਾਂ ਸਾੜਨ ਵੀ ਨਹੀਂ ਆਉਣੇ।
ਹੂੰ
ਤੇ ਨਾ ਸਾਨੂੰ ਫੋਨ ਕਰਦਾ ਸੀ, ਨਾ ਸਾਡੇ ਨਾਲ ਗੱਲ ਕਰਦਾ ਸੀ, ਤੇ ਸਾਡੇ ਤਾਂ ਇਹ ਉਲਟ ਚੱਲਦਾ ਸੀਗਾ, ਸਾਨੂੰ ਨਹੀਂ ਪਤਾ ਇਹ ਕਦੋਂ ਇੰਡੀਆ ਆਇਆ।
ਹੂੰ
ਤੇ ਪੱਤਰਕਾਰ ਕਹਿੰਦੇ ਵੀ ਇੰਡੀਆ ਆਇਆ ਤੇ ਰਹਿੰਦਾ ਕਿੱਥੇ ਸੀ?
ਹੂੰ
ਉਹ ਕਹਿੰਦੇ ਵੀ ਕਿਰਾਏ ਕਰੂਏ ਦੇ ਕਮਰੇ ਤੇ ਰਹਿੰਦਾ ਸੀ, ਸਾਡੇ ਗੁਆਂਢੀ ਆਂਢੀ ਖੜੇ ਆ ਇੱਥੇ, ਬੁੜੀਆਂ ਨਾਲ ਪੰਜ ਸੱਤ ਖੜਾਈਆਂ ਹੋਈਆਂ ਸੀ।
ਹੂੰ ਹੂੰ
ਵੀ ਇਹ ਕਹਿ ਦੇਣ ਵੀ ਇਹਨਾਂ ਦੇ ਘਰੇ ਆਇਆ ਤਾਂ ਅਸੀਂ ਦੇਣਦਾਰ ਆ।
ਹੂੰ ਹੂੰ
ਤੇ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਭਾਂਡੇ ਸਾਫ਼ ਕਰ ਲਏ, ਕੱਪੜੇ ਧੋ ਤੇ ਸਫਾਈ ਕਰਤੀ, ਮੈਂ ਤਾਂ ਉੱਧਰੋਂ ਆਈ ਆ ਤੇ ਉੱਧਰ ਜਾਂਦੀ ਆ।
ਜੀ
ਤੇ ਇਹ ਆਇਆ ਹੋਇਆ ਸੀ। ਤੇ ਉਹ ਪੱਤਰਕਾਰਾਂ ਨੇ ਇਹ ਵੀ ਪੁੱਛਿਆ ਵੀ ਤੁਹਾਨੂੰ ਇੱਥੇ ਉਹਦੇ ਆਏ ਦਾ ਕਿਵੇਂ ਪਤਾ ਲੱਗਾ?
ਜੀ।
ਉਹ ਕਹਿੰਦੀ ਵੀ ਸਟੇਟਸ ਪਾਉਂਦਾ ਸੀਗਾ ਇਹ, ਤੇ ਸਾਡੇ ਆਂਢੀਆਂ ਗੁਆਂਢੀਆਂ ਦੇ ਫੋਨਾਂ ਦੇ ਉੱਤੇ ਉਹ ਵਿਖਾਉਂਦੇ ਸੀ ਵੀ ਆਹ ਵੇਖੋ ਇਹ ਸਟੇਟਸ ਪਾਉਂਦਾ।
ਹੂੰ ਹੂੰ ਜੀ।
ਤੇ ਇਹ ਮਤਲਬ ਆਇਆ ਆਪਣੀ ਮਰਜ਼ੀ ਨਾਲ, ਗਿਆ ਇਹਨਾਂ ਦੀ ਮਰਜ਼ੀ ਨਾਲ, ਇਹਨਾਂ ਨੇ ਭੇਜਿਆ ਸੀ ਕਮਾਈ ਕਰਨ ਨੂੰ, ਆਇਆ ਧੱਕੇ ਧੁੱਕੇ ਖਾ ਕੇ ਇੱਥੇ ਆ ਕੇ ਆ ਕੁਕਰਮ ਨੇ, ਕੁਕਰਮ ਹੀ ਕਹਿ ਸਕਦੇ ਆ, ਦੁਸ਼ਕਰਮ ਕਹਿ ਸਕਦੇ ਆ, ਸੌਰੀ ਕੁਕਰਮ ਨਹੀਂ ਦੁਸ਼ਕਰਮ।
ਹੂੰ ਜੀ। ਮਾੜੀ ਗੱਲ ਹੈ, ਮਾੜੀ ਗੱਲ ਹੈ ਮੈਂ ਜੀ, ਮਾੜੀ ਗੱਲ ਹੈ ਜੀ। ਤੇ ਜਦੋਂ ਫਿਰ ਇਹ ਨਿੰਦਰ ਜੀ ਘਟਨਾ ਵਾਪਰੀ, ਵੈਸੇ ਤਾਂ ਅਸੀਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਕਿਉਂਕਿ ਵੀਡੀਓ ਦੇ ਵਿੱਚ ਕੋਈ ਵੀ ਕਿਤੇ ਵੀ ਘਟਨਾ ਵਾਪਰਦੀ, ਅੱਜ ਕੱਲ੍ਹ ਤਾਂ ਜੇ ਗੁਰੂ ਘਰਾਂ ਦੇ ਵਿੱਚ ਵੀ ਇਹੋ ਜਿਹਾ ਕੋਈ ਇਨਸੀਡੈਂਟ ਹੁੰਦਾ ਤਾਂ ਸੁਭਾਵਿਕ ਹੈ ਲੋਕਾਂ ਦੀ ਜ਼ੁਬਾਨ ਚੋਂ ਜੀ ਜਿਹੜਾ ਪਤਾ ਨਹੀਂ ਕਿਉਂ ਸਾਡੇ ਲੋਕ ਨੇ ਜਿਹੜੇ ਮਾਂ ਤੇ ਭੈਣ ਦੇ ਸਬੰਧ ਦੇ ਵਿੱਚ ਕੋਈ ਮਾੜੇ ਸ਼ਬਦ ਉਦੋਂ ਹੀ ਵਰਤਣ ਲੱਗ ਜਾਂਦੇ ਆ, ਭਾਵੇਂ ਕੋਈ ਕਰਮ ਕਰਨ ਵਾਲਾ ਕੋਈ ਵੀ ਹੋਵੇ।
ਜੀ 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 ਸਰ
ਸੋ ਜਦੋਂ ਇਹ ਘਟਨਾ ਵਾਪਰ ਰਹੀ ਸੀ, ਜਿਹੜੀ ਸਕਰੀਨ ਤੇ ਵੀ ਚੱਲ ਰਹੀ ਆ, ਉਦੋਂ ਫਿਰ ਲੋਕਾਂ ਦਾ ਕੀ ਪ੍ਰਤੀਕਰਮ ਸੀ ਜੀ ਉੱਥੇ?
ਜੀ ਜੀ ਦੇਖੋ ਮੈਂ ਤੁਹਾਨੂੰ, ਹਾਂ ਇਹ ਤੁਹਾਡਾ ਸਵਾਲ ਬੜਾ ਵਾਜਬ ਹੈ। ਉੱਥੇ ਬਹੁਤ ਸਾਰੇ ਨਿਹੰਗ ਸਿੰਘ ਵੀ ਖੜੇ ਸੀ, ਉਹ ਤਾਂ ਉੱਦਾਂ ਹੀ ਇੱਧਰ ਉੱਧਰੋਂ ਜਾ ਰਹੇ ਸੀਗੇ।
ਜੀ
ਅੰਮ੍ਰਿਤਸਰ ਸ਼ਹਿਰ ਹੈ ਸਾਡਾ, ਪਵਿੱਤਰ ਧਰਤੀ ਹੈ, ਗੁਰੂਆਂ ਦੀ ਹੈ, ਨਿਹੰਗ ਸਿੰਘ ਤਾਂ ਸਾਡੀ ਸ਼ਾਨ ਹੈ, ਉੱਥੇ ਰਹਿੰਦੇ ਆ ਅਕਸਰ ਹੀ ਘੁੰਮਦੇ ਫਿਰਦੇ, ਉਹ ਵੀ ਖੜੇ ਸੀ।
ਜੀ
ਕੁਛ ਹੋਰ ਸਿੱਖ ਲੋਕ ਵੀ ਖੜੇ ਸੀ, ਉਹਨਾਂ ਨੇ ਉਹਨੂੰ ਗਾਲਾਂ ਵੀ ਕੱਢੀਆਂ ਕਿ ਤੂੰ ਸਿੱਖੀ, ਮੈਂ ਜਿਹੜੀ ਵੀਡੀਓ ਤੁਸੀਂ ਚਲਾ ਰਹੇ ਹੋ ਮੈਨੂੰ ਨਹੀਂ ਪਤਾ ਵੀ ਜਿਹੜਾ ਬੰਦਾ ਸਿੱਖੀ ਸਰੂਪ ਚ ਹੈ ਜਾਂ ਉਹ ਮੋਨਾ ਕੋਨਾ ਹੈ, ਮੈਂ ਵੀਡੀਓ ਵੇਖੀ ਨਹੀਂ ਹੈ, ਪਰ ਲੋਕਾਂ ਨੇ ਉਹਨੂੰ ਕਿਹਾ ਕਿ ਤੂੰ ਸਿੱਖੀ ਸਰੂਪ ਧਾਰਨ ਕਰਕੇ ਸਿੱਖਾਂ ਨੂੰ ਬਦਨਾਮ ਕਰ ਰਿਹਾ।
ਜੀ ਜੀ
ਇਹ ਜਿਹੜੀ ਘਟਨਾ ਬਹੁਤ ਲੋਕਾਂ ਨੇ, ਸੱਚੀ ਗੱਲ ਆ, ਨਿਹੰਗਾਂ ਸਿੰਘਾਂ ਨੇ ਵੀ ਗਾਲਾਂ ਕੱਢੀਆਂ ਔਰ ਗਾਲਾਂ ਬਹੁਤ ਗੰਦੀਆਂ ਕੱਢੀਆਂ ਕਿ ਤੂੰ ਇਹ ਕੰਮ ਨਾ ਕਰ, ਕਿਉਂਕਿ ਜਿਹੜੇ ਨੇ ਕਾਨੂੰਨ ਬਣਾਇਆ ਬਾਬੇ ਸਾਡੇ ਨੇ, ਡਾਕਟਰ ਰਾਓ ਜੀ ਨੇ, ਉਹਦਾ ਦਿਨ ਹੈ ਤੇ ਅੱਜ ਉਸ ਦਿਨ ਤੇ ਪੰਜਾਬ 'ਚ ਭਾਈਚਾਰਾ, ਸ਼ਾਂਤੀ, ਸੁੱਖ, ਸੁਵਿਧਾ ਤੇ ਪਿਆਰ, ਅਪਣੱਤ, ਮੁਹੱਬਤ, ਮੋਹ ਚਾਹੀਦੀ ਹੈ, ਤੇ ਤੂੰ ਏਦਾਂ ਦੇ ਕੰਮ।
ਹੂੰ ਹੂੰ ਜੀ
ਪਰ ਉਹ ਮਤਲਬ ਜਿਹੜਾ ਹੈ, ਵੇਖੋ ਆਪਾਂ ਐਵੇਂ ਗਾਲਾਂ ਕੱਢ ਦਿੰਦੇ ਵੀ ਸਿੱਖ ਮਾੜੇ ਆ, ਹਿੰਦੂ ਮਾੜੇ ਆ, ਮਾੜਾ ਕੋਈ ਵੀ ਨਹੀਂ, ਸਮਾਂ ਮਾੜਾ ਹੁੰਦਾ।
ਜੀ
ਇਹ ਸਮਾਂ ਮਾੜਾ ਸੀ, ਪਰ ਸਿੱਖ ਭਾਈਚਾਰੇ ਦੇ ਲੋਕਾਂ ਨੇ ਚੰਗੀ ਭੂਮਿਕਾ ਨਿਭਾਈ।
ਜੀ ਹਾਂ, ਤੇ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਦੇ ਜਿਹੜੇ ਹਾਲਾਤ ਨੇ ਜੀ ਉਹ ਕਿਸ ਤਰ੍ਹਾਂ ਦੇ ਨੇ, ਜਾਂ ਪੰਜਾਬ ਦੇ ਵਿੱਚ ਇਸ ਘਟਨਾ ਤੋਂ ਬਾਅਦ ਚੋਂ ਕਿਹੋ ਜਿਹਾ ਪ੍ਰਤੀਕਰਮ ਆ ਰਿਹਾ ਜੀ?
ਹਾਂ ਬਿਲਕੁਲ, ਅੱਜ ਮੁੱਖ ਮੰਤਰੀ ਨੇ ਵੀ ਕਿਹਾ ਤੇ ਵੀ ਇਹ ਸਖਤ ਕਾਰਵਾਈ ਕਰੋ ਤੇ ਠੋਕੋ ਅੰਦਰ, ਤੇ ਨਾਲ ਜਥੇਦਾਰ ਗਿਆਨੀ ਹਰ ਹਰਪ੍ਰੀਤ ਸਿੰਘ ਸਾਡੇ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ, ਉਹਨਾਂ ਨੇ ਵੀ ਬਹੁਤ ਇਹ ਤੇ ਬੁਰਾ ਮਨਾਇਆ।
ਜੀ ਜੀ
ਤੇ ਨਾਲ ਦੀ ਨਾਲ ਅੱਜ ਅੰਮ੍ਰਿਤਸਰ ਬੰਦ ਵੀ ਰਿਹਾ। ਦਲਿਤ ਭਾਈਚਾਰਾ ਬਹੁਤ ਪਰੇਸ਼ਾਨ ਹੈ, ਤੇ ਦਲਿਤ ਭਾਈਚਾਰਾ ਹੀ ਨਹੀਂ ਪਰੇਸ਼ਾਨ, ਕਿਉਂਕਿ ਕਾਨੂੰਨ ਤਾਂ ਇਕੱਲੇ ਦਲਿਤ ਭਾਈਚਾਰੇ ਵਾਸਤੇ ਥੋੜੀ ਬਣਾਏ ਸੀਗੇ ਡਾਕਟਰ ਰਾਓ ਜੀ, ਡਾਕਟਰ ਬਾਬਾ ਭੀਮ ਭੀਮ ਰਾਏ ਅੰਬੇਡਕਰ ਨੇ, ਉਹਨੇ ਤਾਂ ਸਾਰੇ ਵਾਸਤੇ ਬਣਾਏ ਸੀ।
ਜੀ ਜੀ ਬਿਲਕੁਲ। ਹੂੰ
ਤੇ ਸਾਰੇ ਵਾਸਤੇ ਬਣਾਉਣ ਤੋਂ ਬਾਅਦ ਜਦੋਂ ਇਹ ਘਟਨਾ ਵਾਪਰੀ ਤਾਂ ਸਾਰੇ ਪੰਜਾਬ ਦੇ ਲੋਕ ਜਿਹੜੇ ਤੁਹਾਡੇ ਵਰਗੇ ਨੇ, ਮੇਰੇ ਵਰਗੇ ਨੇ, ਹੋਰ ਸ਼ਾਂਤੀ ਚਾਹੁੰਦੇ ਆ।
ਜੀ ਜੀ
ਉਹ ਪਰੇਸ਼ਾਨ ਨੇ ਕਿ ਇਸ ਬੰਦੇ ਨੇ ਇਹਨੂੰ ਇਹਨੂੰ ਘਾੜਤ ਕਿਹਦੀ ਸੀ, ਪ੍ਰੇਰਨਾ ਕਿਹਦੀ ਸੀ, ਕਿਹਨੇ ਕਿਹਾ, ਇਹ ਹੁਣ ਦੱਸੂਗਾ, ਮੁੜ ਕੇ ਗੱਲਾਂ ਬਾਅਦ ਚ ਆਉਣਗੀਆਂ।
ਹੂੰ
ਤੇ ਹੁਣ ਕੇਸ ਦਰਜ ਕਰ ਲਿਆ, ਪੁੱਛ ਗਿੱਛ ਹੋ ਰਹੀ ਹੈ ਵੀ ਤੂੰ ਕਿਉਂ ਕੀਤਾ। ਤੇ ਉੱਥੇ ਲੋਕਾਂ ਦੀਆਂ ਘਟਨਾਵਾਂ ਜਿਹੜੀਆਂ ਪ੍ਰਤੀਕਰਮ ਬੜੇ ਨਮੋਸ਼ੀ ਵਾਲੇ ਆ, ਲੋਕ ਬੜੇ ਪਰੇਸ਼ਾਨ ਹੈ।
ਜੀ
ਅੰਮ੍ਰਿਤਸਰ ਅੱਜ ਦਾ ਦਿਨ ਬਹੁਤ ਤੇ ਕੱਲ ਦਾ ਦਿਨ ਬਹੁਤ ਦੁਖਦਾਈ ਭਰਿਆ ਰਿਹਾ।
ਜੀ ਪਰ ਨਿੰਦਰ ਜੀ, ਕਿਤੇ ਨਾ ਕਿਤੇ ਇਹ ਇਹ ਗੱਲ ਜ਼ਰੂਰ ਮੈਂ ਕਹਿਣੀ ਚਾਹੂੰਗਾ, ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਆ, ਵਾਪਰ ਜਾਂਦੀ ਆ ਸੌਰੀ, ਤਾਂ ਉਦੋਂ ਫਿਰ ਜਿਹੜੇ ਇਹ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੋਕ ਹੁੰਦੇ ਨਾ, ਅਕਸਰ ਹੀ ਕਹਿ ਦਿੱਤਾ ਜਾਂਦਾ ਜੀ ਇਹ ਤਾਂ ਘਰਦਿਆਂ ਤੋਂ ਬਾਹਰ ਸੀ ਜਾਂ ਇਹਦਾ ਦਿਮਾਗੀ ਸੰਤੁਲਨ ਜਿਹੜਾ ਠੀਕ ਨਹੀਂ ਸੀ। ਮੈਂ ਦੋ ਘਟਨਾਵਾਂ ਨੂੰ ਜੋੜੂੰਗਾ ਨਹੀਂ, ਕਿਉਂਕਿ ਦੋ ਘਟਨਾਵਾਂ ਦੀ ਕੋਈ ਵੀ ਬਰਾਬਰਤਾ ਨਹੀਂ, ਇੱਕ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੁੰਦੀ ਤੇ ਜਾਂ ਇਹ ਘਟਨਾ ਵਾਪਰੀ ਹੈ।
ਠੀਕ ਨਹੀਂ ਸੀ। ਹਾਂ,
ਸੋ ਇਹ ਦੋ ਘਟਨਾਵਾਂ ਦੀ ਕਿਸੇ ਵੀ ਤਰ੍ਹਾਂ ਨਾਲ ਮੈਂ ਬਰਾਬਰਤਾ ਨਹੀਂ ਕਰ ਰਿਹਾ, ਪਰ ਮੈਂ ਕਹਿਣਾ ਚਾਹੁੰਦਾ ਵੀ ਜਦੋਂ ਇਹੋ ਜਿਹੀਆਂ ਕੋਈ ਹੋਰ ਵੀ ਘਟਨਾਵਾਂ ਹੋ ਸਕਦਾ ਜਿਹੜੀ ਮੈਂ ਸਕਿਪ ਕਰ ਰਿਹਾ ਵਾਂ, ਤੁਹਾਨੂੰ ਪਤਾ ਹੋਵੇ।
ਬਿਲਕੁਲ ਸਹੀ ਕਿਹਾ।
ਸੋ ਇਹੋ ਜਿਹੀ ਜਦੋਂ ਕੋਈ ਵੀ ਘਟਨਾ ਵਾਪਰਦੀ ਉਦੋਂ ਕਹਿ ਦਿੱਤਾ ਜਾਂਦਾ ਇਹਦਾ ਮਾਨਸਿਕ ਸੰਤੁਲਨ ਸੀ ਜਿਹੜਾ ਉਹ ਠੀਕ ਨਹੀਂ ਸੀ ਜਾਂ ਸਹੀ ਨਹੀਂ ਸੀ।
ਹੂੰ ਹੂੰ
ਫਿਰ ਜਿਹੜੇ ਵੱਖੋ ਵੱਖਰੇ ਅਹੁਦਿਆਂ ਤੇ ਹੁੰਦੇ ਨੇ ਉਹਨਾਂ ਵੱਲੋਂ ਬਿਆਨ ਬਹੁਤ ਆਉਂਦੇ ਨੇ ਕਿ ਇਹਨੂੰ ਐਂ ਕਰ ਦਿਓ, ਇਹ ਜਿਹੜਾ ਫੜਿਆ ਗਿਆ ਐਂ ਕਰ ਦਿਓ, ਇਮੀਡੀਏਟ ਐਕਸ਼ਨ ਲੈਤੇ ਜਾਣ।
ਹੂੰ ਹੂੰ
ਪਰ ਕਿਤੇ ਨਾ ਕਿਤੇ ਉਹ ਚੁਣੇ ਨੁਮਾਇੰਦਿਆਂ ਨੂੰ ਸੁਨੇਹਾ ਮੈਂ ਜ਼ਰੂਰ ਲਾਉਣਾ ਚਾਹੁੰਦਾ ਜੀ, ਟਰਾਈ ਕਰੋ ਕਿ ਜਿਹੜੀ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀਗੀ ਉਹਦੇ ਦੋਸ਼ੀਆਂ ਨੂੰ ਫੜਨ ਦੇ ਲਈ ਵੀ ਇੰਨੀ ਛੇਤੀ ਜਿਹੜੇ ਟਵੀਟ ਕੀਤੇ ਜਾਣ, ਇੰਨੀ ਛੇਤੀ action ਲਏ ਜਾਣ ਜੀ, ਕਿਉਂਕਿ ਇਹ ਗੱਲ ਇਕੱਲੀ ਅੰਬੇਦਕਰ ਸਾਹਿਬ ਦੇ ਬੁੱਤ ਦੀ ਨਹੀਂ, ਇਹ ਹਰ ਇੱਕ ਜਾਤ ਧਰਮ ਦੇ ਲੋਕਾਂ ਦੀ ਜਿਹੜੇ ਭਾਰਤ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹ ਸੰਵਿਧਾਨ ਦੇ ਤਹਿਤ ਹੀ ਜਿਹੜਾ ਸਾਡਾ ਮੁਲਕ ਹੈ ਜਿਹੜਾ ਅੱਗੇ ਚੱਲ ਰਿਹਾ ਜੀ, ਉਹਦੇ ਵਿੱਚ ਜੋ ਲਿਖਿਆ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਸਾਰਾ ਕੁਝ ਹੁੰਦਾ।
ਹੂੰ ਹੂੰ ਬਿਲਕੁਲ hundred percent I agree.
ਇਵਨ ਜਿਹੜੇ ਸਿਮਰਨਜੀਤ ਮਾਨ ਨੇ ਜੀ ਅਕਾਲੀ ਦਲ ਅੰਮ੍ਰਿਤਸਰ ਤੋਂ, ਉਹਨਾਂ ਨੇ ਵੀ ਇਸ ਵਾਰੀ ਛੱਬੀ ਜਨਵਰੀ ਨੂੰ ਜਿਹੜੀਆਂ ਵਧਾਈਆਂ ਦਿੱਤੀਆਂ, ਚਲੋ ਭਾਵੇਂ ਸੋਚਾਂ ਦਾ ਫਰਕ ਹੋ ਸਕਦਾ ਪਰ ਉਹਨਾਂ ਨੇ ਵਧਾਈਆਂ ਦਿੱਤੀਆਂ ਸੀ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਸੋ ਨਿੰਦਰ ਜੀ, ਇੱਕ ਹੋਰ ਗੱਲ ਮੇਰੇ ਜ਼ਿਹਨ ਦੇ ਵਿੱਚ ਆਈ, ਇਹੋ ਜਿਹੀ ਘਟਨਾ ਜਦੋਂ ਵਾਪਰ ਜਾਂਦੀ ਆ, ਮੇਰਾ ਇੱਕ ਸੁਨੇਹਾ ਇਹਨਾਂ ਲੋਕਾਂ ਨੂੰ ਤੇ ਜਾਂ ਇੱਕ ਸਵਾਲ ਵੀ ਆ ਵੀ ਤੁਹਾਡੇ ਕੋਈ ਵਿਚਾਰਾਂ ਦਾ ਫਰਕ ਹੋ ਸਕਦਾ, ਤੁਸੀਂ ਜਿਹੜੀ ਇਦਾਂ ਦਾ ਕੋਈ ਬੁੱਤ ਜਾਂ ਮੂਰਤੀ ਆ ਉਹਦੀ ਭੰਨ ਤੋੜ ਕਰਤੀ, ਤੁਸੀਂ ਆਪਦੀ ਜਿਹੜੀ ਫਰਸਟ੍ਰੇਸ਼ਨ ਸੀ ਉਹ ਕੱਢ ਲਈ।
ਜੀ ਗੁਰਪ੍ਰੀਤ ਜੀ। ਜੀ ਸਰ।
ਪਹਿਲੀ ਗੱਲ ਤਾਂ ਇਹ ਆ ਵੀ ਉਹ ਮੂਰਤੀ ਆ, ਜੇ ਤੁਹਾਡਾ ਕੋਈ ਗੱਲਬਾਤ ਹਿਸਾਬ ਕਿਤਾਬ ਸੀ ਤਾਂ ਤੁਸੀਂ ਉਹ ਜਿਵੇਂ ਕਹਿੰਦੇ ਹੁੰਦੇ ਵੀ ਜਾਂ ਸਾਵੇਂ ਬੰਦੇ ਨੂੰ ਟੱਕਰੋ।
ਹਾਂ ਹੂੰ
ਚਲੋ ਅੱਜ ਅੰਬੇਦਕਰ ਸਾਹਿਬ ਹੈ ਨਹੀਂ, ਹਾਂ ਅੱਜ ਅੰਬੇਦਕਰ ਸਾਹਿਬ ਨਹੀਂ ਹੈਗੇ, ਪਰ ਜਿਹੜੀ ਉਹਨਾਂ ਦੀ ਵਿਚਾਰਧਾਰਾ ਸੀ ਜਾਂ ਜਿਹੜੇ ਉਹਨਾਂ ਦੇ ਖਿਆਲਾਤ ਸੀ, ਜਿਹੜਾ ਸੰਵਿਧਾਨ ਲਿਖਿਆ ਗਿਆ, ਜਿਹੜੇ ਉਹਦੇ ਵਿੱਚ ਕੋਈ ਮੰਨ ਕੇ ਤਬਦੀਲੀ ਕਰ ਸਕਦੇ ਜਾਂ ਉਹਨੂੰ ਸੁਚਾਰੂ ਢੰਗ ਨਾਲ ਕੋਈ ਸੋਧ ਕਰਾਉਣਾ ਚਾਹੁੰਦੇ ਹੋ, ਕੋਈ ਉਸ ਤਰੀਕੇ ਨਾਲ ਅਪੀਲ ਕੀਤੀ ਜਾਵੇ ਉਹ ਲੋਕਾਂ ਸਭ ਸਾਹਮਣੇ ਵੀ ਆਏ ਐਂ ਕਰਕੇ ਯਾਰ ਐਂ ਨਹੀਂ ਇੰਜ ਕਰ ਲੋ, ਸਾਡੇ ਸਮਾਜ ਦਾ ਐਂ ਭਲਾ ਹੋ ਜੂ।
ਹਾਂ, ਬਹੁਤ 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 ਵੱਡੀ ਗੱਲ ਕਹੀ ਤੁਸੀਂ।
ਮੂਰਤੀ ਦੇ ਚੱਕ ਕੇ ਤੁਸੀਂ ਡੰਡੇ ਹਥੌੜੇ ਮਾਰੀ ਜਾਂਦੇ ਹੋ, ਤੁਸੀਂ ਕੀ ਕੱਢ ਲਿਆ ਮੇਰੇ ਹਿਸਾਬ ਨਾਲ ਵੀ ਉੱਥੋਂ ਉੱਥੋਂ ਤਾਂ ਤੁਹਾਨੂੰ ਕੁਝ ਨਿਕਲਣਾ ਹੀ ਨਹੀਂ।
ਓ ਹੋ ਹੋ
ਦੂਜੀ ਗੱਲ, ਇਹਦੇ ਨਾਲ ਤੁਸੀਂ ਸਿਰਫਰੇ ਲੋਕੋ ਆਪਦੇ ਆਪ ਨੂੰ ਮੁਸ਼ਕਲ ਚ ਪਾਉਂਦੇ ਹੋ।
ਹੂੰ
ਆਪਦੀ ਚੰਗੀ ਜ਼ਿੰਦਗੀ, ਭਾਵੇਂ ਤੁਸੀਂ ਮਤਲਬ ਕਿ ਦੋ ਟੰਗ ਦੀ, ਜੇ ਮੈਂ ਕਹੂੰਗਾ ਵੀ ਰੋਟੀ ਦਾ ਵੀ ਔਖਾ ਨਾ ਤੁਹਾਡਾ, ਤੁਸੀਂ ਉਹ ਵੀ ਤੁਹਾਡੀ ਜ਼ਿੰਦਗੀ ਸੁਖਾਲੀ ਆ।
ਹੂੰ
ਹੁਣ ਵਾਧੂ ਤੁਹਾਡਾ ਕੁੱਟ ਕਟਾਪਾ ਹੋਣਾ ਜੀ ਵੱਖੋ ਵੱਖਰੇ ਅਦਾਰਿਆਂ ਵੱਲੋਂ, ਤਾਂ ਫਿਰ ਮੂੰਹ ਚੋਂ ਤੁਹਾਡੇ ਕਢਾਈ ਜਾਣੀ ਨਾ ਗੱਲ, ਪਤਾ ਲੱਗ ਸਕੇ ਕਿ ਤੁਹਾਡੇ ਕੌਣ ਆ ਪਿੱਛੇ, ਵੀ ਤੁਹਾਨੂੰ ਇਹ ਕਿਸੇ ਨੇ ਕੋਈ ਪੈਸੇ ਤਾਂ ਨਹੀਂ ਦਿੱਤੇ, ਕੋਈ ਟਾਰਗੇਟਡ ਤਾਂ ਨਹੀਂ, ਜਾਂ ਫਿਰ ਐਵੇਂ ਹੀ ਤੁਹਾਡਾ ਦਿਮਾਗ ਹਿੱਲਿਆ ਵੀ ਚਰਚਾ ਚ ਆ ਜਾਂਗੇ।
ਹੂੰ
ਇਹ ਗੱਲਾਂ ਚੋਂ ਨਿਕਲਦਾ ਕਰਦਾ ਕੁਛ ਨਹੀਂ ਹੁੰਦਾ। ਤੁਸੀਂ ਆਪਦੀ ਚੰਗੀ ਜਿਹੜੀ ਜ਼ਿੰਦਗੀ ਆ ਉਹਨੂੰ ਸਮੱਸਿਆ ਚ ਪਾ ਲੈਂਦੇ ਹੋ। ਸੋ ਮੈਨੂੰ ਤੁਹਾਨੂੰ ਮੇਰੀ ਅਪੀਲ ਹੈ ਇੱਕ, ਨਾ ਕਰੋ ਇਹੋ ਜਿਹਾ।
ਨਹੀਂ ਠੀਕ ਹੈ।
ਸੋ ਨਿੰਦਰ ਜੀ, ਤੁਹਾਨੂੰ ਕੀ ਲੱਗਦਾ ਵੀ ਇਹ ਅੱਜ ਭਾਵੇਂ ਅੰਬੇਦਕਰ ਸਾਹਿਬ ਦਾ ਬੁੱਤ ਸੀ, ਮੂਰਤੀ ਸੀ, ਕੱਲ ਨੂੰ ਕੋਈ ਹੋਰ ਹੋ ਸਕਦੀ ਹੈ, ਠੀਕ ਹੈ, ਉਹ ਇਹਨਾਂ ਨਾਲ ਕੁਝ ਨਿਕਲਦਾ?
ਨਹੀਂ ਤੇ ਦੇਖੋ, Punjab 'ਚ ਖਾਸ ਕਰਕੇ ਭਾਰਤ 'ਚ ਹੋਰ ਵੀ ਖਿੱਤਿਆਂ ਤੋਂ ਖਬਰਾਂ ਆਉਂਦੀਆਂ ਨੇ, ਵੱਖ-ਵੱਖ ਹਸਤੀਆਂ ਦੇ ਬੁੱਤ ਤੋੜੇ ਜਾਂਦੇ ਆ। ਭਗਤ ਸਿੰਘ ਦੇ ਬੁੱਤ ਨੂੰ ਬੜੀ ਵਾਰੀ ਲੋਕਾਂ ਨੇ ਬਹੁਤ ਥਾਵਾਂ ਤੇ ਬੇਹੁਰਮਤੀ ਕੀਤੀ ਹੈ ਭਗਤ ਸਿੰਘ ਦੇ ਬੁੱਤ ਦੀ, ਔਰ ਇੱਕ ਵਾਰ ਊਧਮ ਸਿੰਘ ਦੇ ਬੁੱਤ ਦੀ ਵੀ ਖਬਰ ਲੱਗੀ ਸੀ, ਔਰ ਰਾਓ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਪਹਿਲੀ ਵਾਰੀ ਖਬਰ ਅੰਮ੍ਰਿਤਸਰ ਸਾਹਿਬ ਤੋਂ ਆਈ ਹੈ। ਤੋ ਬੁੱਤਾਂ ਨੂੰ ਤੋੜਨ ਵਾਲਿਓ, ਤੁਸੀਂ ਗੁਰਭੇਜ ਸਿੱਧੂ ਨੇ ਸੱਚ ਕਿਹਾ, ਤੁਸੀਂ ਆਪ ਬੁੱਤ ਹੋ, ਤੁਹਾਡੀ ਅਕਲ ਅਕਲ ਨਹੀਂ ਟਿਕਾਣੇ ਸਿਰ, ਕਿਉਂਕਿ ਉਹ ਤੇ ਜਾਨ ਨਹੀਂ। ਜਦੋਂ ਬੰਦਾ ਹੋਵੇ ਤੁਸੀਂ ਮਾਰੋ ਉਹਦੇ ਸਿਰ 'ਚ ਤੇ ਉਹ ਤੁਹਾਡੇ ਅੱਗੋਂ ਮਾਰੇ, ਤੁਹਾਡਾ ਸਿਰ ਪਾੜੇ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਬੇਅਦਬੀ ਵੀ ਕੀਤੀ, ਉਹ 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 ਵੀ ਵਿਚਾਰੇ ਕਿਹੜਾ ਜਾਨ 'ਚ ਬੈਠੇ ਸੀ, ਜੇ ਅੱਗੋਂ ਕੋਈ ਹੁੰਦੀ ਤਲਵਾਰ ਜਾਂ ਤੁਹਾਡਾ ਨਾਲ ਦੀ ਨਾਲ ਪਾੜਛਾ ਲਾਹ ਕੇ ਸਿਰ ਭੰਨ ਕੇ ਉਹ ਕਰ ਦਿੰਦੀ। ਤੁਸੀਂ ਸਾਡੇ ਏਦਾਂ ਗੁਰੂਆਂ ਨੂੰ, ਬੁੱਤਾਂ ਨੂੰ, ਪੂਜਨਿਕ ਸੰਸਥਾਨ ਥਾਵਾਂ ਨੂੰ, ਮੰਦਰਾਂ ਨੂੰ, ਮਸੀਤਾਂ ਨੂੰ, ਗੁਰਦੁਆਰਿਆਂ ਨੂੰ ਨਿਸ਼ਾਨੇ ਨਾ ਬਣਾਓ, ਧਾਰਮਿਕ ਸਥਾਨਾਂ ਨੂੰ ਨਾ ਨਿਸ਼ਾਨੇ ਬਣਾਓ। ਸਾਡੀ ਤੁਹਾਡੇ ਮੂਹਰੇ ਬੇਨਤੀ ਹੈ ਕਿ ਜੇ ਲੜਨਾ ਤੇ ਤੁਸੀਂ ਉਹਨਾਂ ਬੰਦਿਆਂ ਨਾਲ ਸਿੱਧਾ ਜਾ ਕੇ ਲੜੋ। ਲੋਕਾਂ 'ਚ ਏਦਾਂ ਦਾ ਅਗਰੋਸ਼, ਗੁੱਸਾ, ਆਸ਼ਾਂਤੀ, ਅਹਿੰਸਾ ਨਾ ਫੈਲਾਓ, ਤਾਂ ਜੋ ਸਾਡਾ Punjab ਸੁਖੀ ਵਸਦਾ ਰਹੇ।
ਜੀ
ਗੁਰੂਆਂ ਪੀਰਾਂ ਦਾ ਰੰਗਲਾ ਗਾਉਂਦਾ ਹੱਸਦਾ, ਗੁਰੂਆਂ ਦੇ ਨਾਂ ਤੇ ਵਸਦਾ Punjab. ਪ੍ਰੋਫੈਸਰ ਪੂਰਨ ਸਿੰਘ ਨੇ ਕਦੇ ਲਿਖਿਆ ਸੀ, ਐ ਮੇਰਾ Punjab ਕਰਾਂ ਕੀ ਸਿਫਤ ਤੇਰੀ। ਧਨੀ ਰਾਮ ਚਾਤਰਕ ਨੇ ਲਿਖਿਆ ਸੀ, ਪੰਜਾਂ ਦਰਿਆਵਾਂ ਦੀ ਧਰਤੀ Punjab, ਜਿਹਨੂੰ ਹੁਣ ਸਾਰੀ ਦੁਨੀਆ 'ਚ ਹਕਾਰਤ ਨਾਲ ਵੇਖਿਆ ਜਾਂਦਾ ਕਿ ਕਿੱਥੇ ਚਲਿਆ ਗਿਆ Punjab, Punjab ਦੇ ਲੋਕ ਭੱਜ ਗਏ ਪਰਦੇਸਾਂ ਨੂੰ।
ਜੀ ਜੀ
ਗੁਰਪ੍ਰੀਤ ਜੀ, ਮੈਂ ਇਹ ਬੇਨਤੀ ਕਰਾਂਗਾ ਇਹੋ ਜਿਹੇ ਲੋਕਾਂ ਨੂੰ ਜੇ ਕੋਈ ਸੁਣਦਾ ਵੀ ਹੈ ਤਾਂ ਆਪਦੀ ਅਕਲ ਨੂੰ ਥੋੜਾ ਜਿਹਾ ਮੋੜਾ ਦੇਵੇ।
ਸਾਡੇ ਸਾਡੇ ਇਸ ਵੇਲੇ ਸੁਣਨ ਦੇਖਣ ਵਾਲੇ ਪਰਿਵਾਰਾਂ ਨੂੰ ਮੇਰੀ ਬੇਨਤੀ ਹੈ ਜੀ, ਇਹੋ ਜਿਹੀ ਘਟਨਾ ਜਿਹੜੀ ਵਾਪਰੀ ਹੈ ਇੱਕ ਜਾਂ ਹੋਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਤੁਸੀਂ ਕੀ ਸੋਚਦੇ ਹੋ, ਤੁਹਾਡੇ ਤੇ ਕੀ ਬੀਤਦੀ ਆ, ਤੁਹਾਡੇ ਦਿਲ ਤੁਹਾਡਾ ਦਿਲ ਕੀ ਕਹਿੰਦਾ ਵੀ ਇਹ ਘਟਨਾ ਜਿਹੜੀ ਵਾਪਰੀ ਆ, ਤਾਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਸੋਚਦੇ ਹੋ ਇਹ ਘਟਨਾ ਬਾਰੇ? ਕਾਲ ਕਰੋ ਜੀ ਸਟੂਡੀਓ ਦੇ ਵਿੱਚ ਮੇਰੇ ਨਾਲ ਗੱਲਬਾਤ ਕਰਨ ਦੇ ਲਈ। ਇੱਕ ਦੋ ਕਾਲ ਤੋਂ ਤੁਹਾਡੇ ਚੰਗੇ ਵਿਚਾਰ ਤਾਂ ਜੋ ਲੋਕਾਂ ਨੂੰ ਸੇਧ ਦਿੱਤੀ ਜਾ ਸਕੇ ਲੈਣੀਆਂ ਚਾਹਾਂਗੇ।
ਹੂੰ ਹੂੰ
ਨੰਬਰ ਚਾਰ ਇੱਕ ਛੇ ਸੱਤ ਸੌ ਪਚਾਸੀ ਜ਼ੀਰੋ ਛੇ ਸੌ ਅੱਸੀ ਨੰਬਰ ਹੈ ਜੀ ਸਾਡਾ ਸਟੂਡੀਓ ਦਾ, ਚਾਰ ਇੱਕ ਛੇ ਸੱਤ ਸੌ ਪਚਾਸੀ ਜ਼ੀਰੋ ਛੇ ਅੱਸੀ ਨੰਬਰ ਤੇ ਕਾਲ ਕਰੋ। ਕਿਉਂਕਿ ਨਿੰਦਰ ਜੀ, ਸਵਾਲ ਇੱਕ ਹੋਰ ਵੀ ਆ ਜਾਂਦਾ। ਵੈਸੇ ਅਸੀਂ ਤਾਂ ਗੁਰਬਾਣੀ ਨੂੰ ਮੰਨਣ ਵਾਲੇ, ਪੜ੍ਹਨ ਵਾਲੇ ਲੋਕ ਹੈ, ਅਸੀਂ ਇਸ 'ਚ ਬਲੀਵ ਰੱਖਦੇ ਹਾਂ ਕਿ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ ਤੇ ਬਾਣੀ ਕਹਿੰਦੀ ਵੀ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਸਾਰੇ ਇਨਸਾਨ ਸਾਰੇ ਜਾਤਾਂ ਧਰਮ ਵਾਲੇ ਇੱਕੋ ਜਿਹੇ ਨੇ।
ਜੀ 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 ਇੱਕ ਹੈ।
ਕਿਤੇ ਨਾ ਕਿਤੇ ਫਿਰ ਵੀ ਜਿਹੜੇ ਲੋਕ ਇਹ ਬਲੀਵ ਕਰਦੇ ਨੇ ਕਿ ਜਿਹੜੇ ਅੰਬੇਦਕਰ ਸਾਹਿਬ ਨੇ ਉਹ ਕਿਸੇ ਹੋਰ ਜਾਤ ਧਰਮ ਨਾਲ ਸੰਬੰਧਿਤ ਸੀ, ਤੇ ਬਹੁਤੇ ਲੋਕ ਐਂ ਵੀ ਕਹਿ ਦਿੰਦੇ ਆ ਕਿ ਫਲਾਨੀ ਜਾਤ ਨੀਵੀਂ ਆ ਜਾਂ ਐਂ ਆ, ਸਾਫ਼ ਸਪਸ਼ਟ ਗੱਲ ਹੈ ਜੀ, ਹਾਂ, ਮਾੜੀ ਮਾੜੀਆਂ ਗੱਲਾਂ ਇਹ ਜੀ।
ਨਹੀਂ, ਮਾੜੀ ਗੱਲ। ਹਾਂ,
ਸੋ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਨਾ, ਇੱਕ ਉਹੋ ਜਿਹੇ ਖਿੱਤੇ ਨਾਲ ਜੁੜੇ ਨਾਇਕ ਦੇ ਨਾਲ, ਸੁਭਾਵਿਕ ਹੁੰਦਾ ਦੂਜੇ ਜਾਤਾਂ ਧਰਮਾਂ ਗੋਤਾਂ ਦੇ ਨਾਲ ਫਿਰ ਤੁਹਾਡਾ ਤਣਾਅ ਵੱਧਦਾ ਤੇ ਚੰਗੇ ਪਾਸੇ ਨੂੰ ਜਾਂਦੇ ਜਾਂਦੇ ਤੁਸੀਂ ਪੁੱਠੇ ਪਾਸੇ ਨੂੰ ਮੁੜ ਜਾਂਦੇ ਹੋ।
ਹੂੰ ਵਾਧਾ
ਨਾ ਇਹੋ ਜਿਹਾ ਕੁਝ ਕਰੋ।
ਪੁੱਠੇ ਪਾਸੇ ਤੁਰ ਪੈਂਦੇ
ਕੋਈ ਵੀ ਤੁਹਾਡਾ ਵਿਚਾਰ ਹੈ, ਕਾਲ ਕਰ ਸਕਦੇ ਹੋ, ਦੋ ਮਿੰਟ ਦੇ ਲਈ ਟੈਲੀਫੋਨ ਲਾਈਨ ਤੁਹਾਡੇ ਲਈ ਓਪਨ ਹੈ ਜੀ, ਚਾਰ ਇੱਕ ਛੇ ਸੱਤ ਸੌ ਪਚਾਸੀ ਜ਼ੀਰੋ ਛੇ ਅੱਸੀ।
ਜੀ।
ਤਾਂ ਹੁਣ ਦੀ ਕੋਈ ਤਾਜ਼ਾ ਅਪਡੇਟ ਕੀ ਹੈ ਜੀ ਇਸ ਘਟਨਾ ਬਾਰੇ?
ਦੇਖੋ, ਇਸ ਘਟਨਾ ਨੂੰ ਪੰਜਾਬ ਸਰਕਾਰ ਨੇ ਜਾਂ ਉੱਥੋਂ ਦੀ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਬੜੀ ਸੰਜੀਦਗੀ ਨਾਲ ਲਿੱਤਾ ਹੈ। ਨਾਲ ਦੀ ਨਾਲ ਅੰਮ੍ਰਿਤਸਰ ਅੱਜ ਬੰਦ ਜਦੋਂ ਰਿਹਾ, ਮੈਂ ਗੁਰਭੇਜ ਜੀ ਤੁਹਾਨੂੰ ਦੱਸਾਂ, ਜਿਹੜੀ ਸਟਰੀਟ ਦੀ ਆਪਾਂ ਗੱਲ ਕੀਤੀ ਹੈ, ਉਸ ਸਟਰੀਟ ਦੇ ਵਿੱਚ ਪੰਛੀ ਨੇ ਪਰ ਵੀ ਨਹੀਂ ਹਿਲਾਇਆ ਤੇ ਦਰਖਤਾਂ ਦੇ ਪੱਤੇ ਵੀ ਨਹੀਂ ਝੂਮੇ, ਇੰਨਾ ਬੰਦ, ਖਾਮੋਸ਼, ਸਾਇਲੈਂਸ ਰਿਹਾ।
ਜੀ।
ਉਸ ਤੋਂ ਇਲਾਵਾ ਅੰਮ੍ਰਿਤਸਰ ਸਾਹਿਬ ਦੀਆਂ ਬਹੁਤ ਸਾਰੇ ਬਾਜ਼ਾਰ, ਵੱਡੇ ਵੱਡੇ ਭਾਰੀ ਗਲੀਆਂ ਬਾਜ਼ਾਰ ਬੰਦ ਰਹੇ, ਸਿਰਫ ਤਾਂ ਸਿਰਫ ਖੁੱਲੇ ਸਕੂਲ ਤੇ ਕਾਲਜ, ਕਿਉਂਕਿ ਅਫੀਸ਼ੀਅਲੀ ਤੌਰ ਤੇ ਖੁੱਲ੍ਹਣੇ ਸੀ, ਪਰ ਜਿਹੜੇ ਸਕੂਲਾਂ ਨੇ ਭਾਗ ਲਿਆ ਛੱਬੀ ਜਨਵਰੀ ਚ ਉਹ ਨਹੀਂ ਖੁੱਲੇ, ਛੁੱਟੀ ਸੀ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਿਆਂ ਕਿ ਅੰਮ੍ਰਿਤਸਰ ਸਾਹਿਬ ਐਟ ਪ੍ਰੈਜ਼ੈਂਟ ਸਿਚੁਏਸ਼ਨ ਜਿਹੜੀ ਲੇਟੈਸਟ ਹੈ ਸਾਡੇ ਕੋਲ ਹੁਣ ਮੇਰੇ ਸਾਹਮਣੇ, ਉਹ ਤਣਾਅਪੂਰਨ ਹੈ।
ਹੂੰ ਹੂੰ
ਦਲਿਤ ਭਾਈਚਾਰੇ ਦੇ ਲੋਕ ਜਿਹੜੇ ਨੇ ਬਹੁਤ ਪਰੇਸ਼ਾਨ ਨੇ। ਉਹ ਕਹਿੰਦੇ ਨੇ ਵੀ ਜਦੋਂ ਅਸੀਂ ਕਿਸੇ ਨਾਲ ਪੰਗਾ ਨਹੀਂ ਪਾਉਂਦੇ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਤੇ ਬਾਬਾ ਭੀਮ ਰਾਓ ਅੰਬੇਦਕਰ ਇਕੱਲੇ ਦਲਿਤਾਂ ਦੇ ਨਹੀਂ ਹੈ, ਉਹ ਸਾਡੇ ਸਾਰਿਆਂ ਦੇ ਨੇ, ਉਹ ਭਾਰਤ ਦੇ ਨੇ, ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ, ਭਾਰਤੀ ਦਾ ਭਾਰਤੀ ਸੰਵਿਧਾਨ ਲਿਖਿਆ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਗਣਤੰਤਰ ਦਿਵਸ ਇਸੇ ਕਰਕੇ ਸਥਾਪਿਤ ਹੋਇਆ ਤੇ ਅੱਜ ਅਸੀਂ ਉਹ ਮਨਾਉਂਦੇ ਹਾਂ।
ਜੀ ਜੀ, ਬੜੀ ਮਾੜੀ ਗੱਲ ਹੈ ਜੀ ਇਹ, ਤੇ ਬੜੀ ਆਪ ਜੀ ਦੀ ਮਿਹਰਬਾਨੀ ਨਿੰਦਰ ਜੀ, ਤੁਸੀਂ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ। ਅੱਗੇ ਚੱਲ ਕੇ ਜੋ ਵੀ ਕੋਈ ਤਾਜ਼ੀ ਅਪਡੇਟ ਆਏਗੀ, ਤੁਹਾਨੂੰ ਇਮੀਡੀਏਟਲੀ ਅਸੀਂ ਅਪਡੇਟ ਕਰਾਂਗੇ ਜੀ ਸਾਡੇ ਪਰਿਵਾਰਾਂ ਨੂੰ।
ਸਰ ਮਿਹਰਬਾਨੀ,
ਨਿੰਦਰ ਜੀ, ਬਹੁਤ ਬਹੁਤ ਧੰਨਵਾਦ
thank you Gurbhej ਜੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਜੀ। ਤਾਂ ਇਹ ਸੀ ਘਟਨਾ।